ਉਹ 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 ਡਿੱ/ਗਿਆ ਇੱਕ।
ਉਹਦੇ।
ਦਿਸਿਆ?
ਹੂੰ, ਉਹ ਉਹ ਰੋਡ ਚੱਲੀ।
ਕੁੜੀ ਹੈ ਨਾ?
ਹੂੰ, ਬੰਦਾ ਵੀ, ਦੋਨੋਂ ਕੁੜੀਆਂ।
ਪਤਾ ਨਹੀਂ ਬੰਦਾ ਆ ਕਿ ਕੁੜੀ ਆ।
ਬੰਦਾ ਵੀ ਹੈ ਇੱਕ। ਉਹ ਕੋਈ, ਹਾਏ, ਦੇਖਿਓ ਦੇਖਿਓ।
ਛੋਟਾ ਬੱਚਾ ਆ ਕਰੇ ਜਨਾਨੀ ਆ? ਉਹ ਬੱਚਾ ਆ ਕੀ ਆ?
ਪਤਾ ਨਹੀਂ।
ਹੋ ਗਿਆ ਬੰਦਾ ਥੋੜਾ ਜਿਹਾ।
ਯਾਰ।
ਉਹ ਮੂੰਹ ਨਹੀਂ ਚੱਕਿਆ ਬੰਦਾ।
ਜਨਾਨੀ ਹੈ ਮੇਰੇ ਖਿਆਲ ਨਾਲ।
ਹਾਂ।
ਜਨਾਨੀ ਹੈ।
ਜਨਾਨੀ।
ਹੂੰ। ਆ ਦੇ, ਆ ਦੇਖਦੇ ਪਏ ਆ ਕੇ ਐਫ ਸੀ ਉੱਥੇ ਜਾਈਏ ਕਿ ਰਹਿਣ ਦਈਏ। ਆ ਦੇ, ਆ ਗਿਆ ਖਤਰੋਂ ਕਾ ਖਿਲਾੜੀ। ਚਲਿਏ।
ਹਿਮਾਚਲ ਦੇ ਵਿੱਚ ਪਈ ਬਰਸਾਤ ਤੋਂ ਬਾਅਦ ਜਿੱਥੇ ਇਸ ਵੇਲੇ ਦਰਿਆਵਾਂ ਦੇ ਵਿੱਚ ਪਾਣੀ ਦਾ ਪੱਧਰ ਕਾਫੀ ਜ਼ਿਆਦਾ ਵੱਧ ਚੁੱਕਿਆ ਹੈ, ਤੇ ਉੱਥੇ ਹੀ ਦੱਸ ਦਈਏ ਕਿ ਨਾਲੇ ਜਿਹੜੇ ਨੇ ਤੇ ਚੋਅ ਨੇ, ਉਹਨਾਂ ਦੇ ਵਿੱਚ ਵੀ ਪਾਣੀ ਦਾ ਵਹਾਅ ਕਾਫੀ ਤੇਜ਼ ਹੈ। ਤੇ ਦੱਸ ਦਈਏ ਕਿ ਹੁਸ਼ਿਆਰਪੁਰ ਜ਼ਿਲ੍ਹੇ ਦੇ ਸਾਰੇ ਹੀ ਚੋਆਂ ਦੇ ਵਿੱਚ ਪਾਣੀ ਕਾਫੀ ਜ਼ਿਆਦਾ ਆਇਆ ਹੋਇਆ। ਹੁਸ਼ਿਆਰਪੁਰ ਸ਼ਹਿਰ ਦੇ ਨਾਲ ਲੱਗਦੇ ਭੰਗੀ ਚੋਅ ਦੇ ਵਿੱਚ ਵੀ ਕਾਫੀ ਜ਼ਿਆਦਾ ਪਾਣੀ ਹੈ, ਜਿਸ ਦੇ ਵਿੱਚ ਬਹੁਤ ਸਾਰੇ ਲੋਕ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਇਸ ਤਰੀਕੇ ਨੂੰ ਤੁਹਾਨੂੰ ਲੰਘਦੇ ਨਜ਼ਰ ਆ ਰਹੇ ਨੇ। ਹਾਲਾਂਕਿ ਇੱਥੋਂ ਦੀ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਨਜ਼ਰ ਆ ਰਿਹਾ ਹੈ ਕਿ ਮੋਟਰਸਾਈਕਲ ਤੇ ਸਵਾਰ ਇਹ ਦੋ ਸ਼ਖਸ, ਇੱਕ ਤੀਵੀਂ ਆਦਮੀ ਜਿਹੜੇ ਨੇ ਪਾਣੀ ਦੇ ਇਸ ਤੇਜ਼ ਵਹਾਅ ਦੇ ਵਿੱਚ ਰੁੜਦੇ ਨੇ। ਮਸਾਂ ਉਹਨਾਂ ਨੇ ਆਪਣਾ ਬਚਾਅ ਕੀਤਾ ਹੈ ਤੇ ਸਮਾਨ ਤਾਂ ਪਾਣੀ ਦੇ ਵਿੱਚ ਹੀ ਰੁੜ ਗਿਆ, ਜਿਸ ਦੀ ਕਿ ਵੀਡੀਓ ਉੱਥੇ ਖੜੇ ਕੁਝ ਲੋਕਾਂ ਦੇ ਵੱਲੋਂ ਬਣਾ ਲਈ ਗਈ ਹੈ। ਤੇ ਤਸਵੀਰਾਂ ਸਾਫ਼ ਬਿਆਨ ਕਰਦੀਆਂ ਨੇ ਕਿ ਕਿਵੇਂ ਇਸ ਵੇਲੇ ਲੋਕ ਜਿਹੜੇ ਨੇ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਇੱਥੇ ਲੰਘਣ ਨੂੰ ਮਜਬੂਰ ਹੋ ਚੁੱਕੇ ਨੇ।
ਉਹ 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 ਡਿੱ/ਗਿਆ ਇੱਕ।
ਉਹਦੇ।
ਦਿਸਿਆ?
ਹੂੰ, ਉਹ ਉਹ ਰੋਡ ਚੱਲੀ।
ਕੁੜੀ ਹੈ ਨਾ?
ਹੂੰ, ਬੰਦਾ ਵੀ, ਦੋਨੋਂ ਕੁੜੀਆਂ।
ਪਤਾ ਨਹੀਂ ਬੰਦਾ ਆ ਕਿ ਕੁੜੀ ਆ।
ਬੰਦਾ ਵੀ ਹੈ ਇੱਕ। ਉਹ ਕੋਈ, ਹਾਏ, ਦੇਖਿਓ ਦੇਖਿਓ।
ਛੋਟਾ ਬੱਚਾ ਆ ਕਰੇ ਜਨਾਨੀ ਆ? ਉਹ ਬੱਚਾ ਆ ਕੀ ਆ?
ਪਤਾ ਨਹੀਂ।
ਹੋ ਗਿਆ ਬੰਦਾ ਥੋੜਾ ਜਿਹਾ।
ਯਾਰ
ਉਹ ਮੂੰਹ ਨਹੀਂ ਚੱਕਿਆ ਬੰਦਾ।
ਜਨਾਨੀ ਹੈ ਮੇਰੇ ਖਿਆਲ ਨਾਲ।
ਹੂੰ।
ਜਨਾਨੀ ਹੈ।
ਜਨਾਨੀ।
ਹੂੰ। ਆ ਦੇ, ਆ ਦੇਖਦੇ ਪਏ ਆ K F C, ਉੱਥੇ ਜਾਈਏ ਕਿ ਰਹਿਣ ਦਈਏ? ਆ ਦੇ, ਆ ਗਿਆ ਖਤਰੋਂ ਕਾ ਖਿਲਾੜੀ। ਚਲਿਏ।
ਹਿਮਾਚਲ ਦੇ ਵਿੱਚ ਪਈ ਬਰਸਾਤ ਤੋਂ ਬਾਅਦ ਜਿੱਥੇ ਇਸ ਵੇਲੇ ਦਰਿਆਵਾਂ ਦੇ ਵਿੱਚ ਪਾਣੀ ਦਾ ਪੱਧਰ ਕਾਫੀ ਜ਼ਿਆਦਾ ਵੱਧ ਚੁੱਕਿਆ ਹੈ ਤੇ ਉੱਥੇ ਹੀ ਦੱਸ ਦਈਏ ਕਿ ਨਾਲੇ ਜਿਹੜੇ ਨੇ ਤੇ ਚੋਅ ਨੇ, ਉਹਨਾਂ ਦੇ ਵਿੱਚ ਵੀ ਪਾਣੀ ਦਾ ਵਹਾਅ ਕਾਫੀ ਤੇਜ਼ ਹੈ। ਤੇ ਦੱਸ ਦਈਏ ਕਿ ਹੁਸ਼ਿਆਰਪੁਰ ਜ਼ਿਲ੍ਹੇ ਦੇ ਸਾਰੇ ਹੀ ਚੋਆਂ ਦੇ ਵਿੱਚ ਪਾਣੀ ਕਾਫੀ ਜ਼ਿਆਦਾ ਆਇਆ ਹੋਇਆ। ਹੁਸ਼ਿਆਰਪੁਰ ਸ਼ਹਿਰ ਦੇ ਨਾਲ ਲੱਗਦੇ ਭੰਗੀ ਚੋਅ ਦੇ ਵਿੱਚ ਵੀ ਕਾਫੀ ਜ਼ਿਆਦਾ ਪਾਣੀ ਹੈ, ਜਿਸ ਦੇ ਵਿੱਚ ਬਹੁਤ ਸਾਰੇ ਲੋਕ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਇਸ ਤਰੀਕੇ ਨੂੰ ਤੁਹਾਨੂੰ ਲੰਘਦੇ ਨਜ਼ਰ ਆ ਰਹੇ ਨੇ। ਹਾਲਾਂਕਿ ਇੱਥੋਂ ਦੀ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਨਜ਼ਰ ਆ ਰਿਹਾ ਹੈ ਕਿ ਮੋਟਰਸਾਈਕਲ ਤੇ ਸਵਾਰ ਇਹ ਦੋ ਸ਼ਖਸ, ਇੱਕ ਤੀਵੀਂ ਆਦਮੀ ਜਿਹੜੇ ਨੇ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜਦੇ ਨੇ। ਮਸਾਂ ਉਹਨਾਂ ਨੇ ਆਪਣਾ ਬਚਾਅ ਕੀਤਾ ਹੈ ਤੇ ਸਮਾਨ ਤਾਂ ਪਾਣੀ ਦੇ ਵਿੱਚ ਹੀ ਰੁੜ ਗਿਆ, ਜਿਸ ਦੀ ਕਿ ਵੀਡੀਓ ਉੱਥੇ ਖੜੇ ਕੁਝ ਲੋਕਾਂ ਦੇ ਵੱਲੋਂ ਬਣਾ ਲਈ ਗਈ ਹੈ। ਤੇ ਤਸਵੀਰਾਂ ਸਾਫ਼ ਬਿਆਨ ਕਰਦੀਆਂ ਨੇ ਕਿ ਕਿਵੇਂ ਇਸ ਵੇਲੇ ਲੋਕ ਜਿਹੜੇ ਨੇ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਇੱਥੇ ਲੰਘਣ ਨੂੰ ਮਜਬੂਰ ਹੋ ਚੁੱਕੇ ਨੇ।